ਸ਼੍ਰੀ ਰਾਮ ਮੰਦਿਰ ਪੁਜੀਤ ਅਕਸ਼ਤ ਕਲਸ਼ ਯਾਤਰਾ ਦਾ ਗੜ੍ਹਸ਼ੰਕਰ ਵਿਖੇ ਪਹੁੰਚਣ ਤੇ ਭਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਹ ਅਕਸ਼ਤ ਕਲਸ਼ ਯਾਤਰਾ ਅਯੋਧਿਆ ਧਾਮ ਤੋਂ ਸ਼ੁਰੂ ਹੋ ਕੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦੀ ਹੋਈ ਗੜ੍ਹਸ਼ੰਕਰ ਵਿਖੇ ਭਗਵਾਨ ਵਾਲਮੀਕੀ ਮੰਦਿਰ ਵਿਖੇ ਪੁੱਜੀ, ਜਿੱਥੇ ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਆਗੂਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਤੋਂ ਬਾਅਦ ਇਹ ਯਾਤਰਾ ਸ਼ਹਿਰ ਵਿੱਚੋਂ ਹੁੰਦੀ ਹੋਈ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਗੜ੍ਹਸ਼ੰਕਰ ਵਿਖੇ ਸਮਾਪਤ ਹੋਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਅਕਸ਼ ਕਲਸ਼ ਨੂੰ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਗੜ੍ਹਸ਼ੰਕਰ ਵਿਖੇ ਰੱਖਿਆ ਜਾਵੇਗਾ, ਜਿੱਥੇ ਇਹ ਵੱਖ-ਵੱਖ ਧਾਰਮਿਕ ਸਥਾਨਾਂ ਲਈ ਦਿੱਤਾ ਜਾਵੇਗਾ।
ਬੋਲੋ ਸੱਤਿਆ ਸਨਾਤਨ ਧਰਮ ਕੀ ਜੈ, ਭਗਵਾਨ ਸ਼੍ਰੀ ਰਾਮ ਕੀ ਜੈ। ਅੱਜ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਅਯੋਧਿਆ ਧਾਮ ਤੋਂ ਅਕਸ਼ਤ ਕਲਸ਼ ਸਾਡੇ ਵਿਚਕਾਰ ਪਹੁੰਚੇ ਨੇ। ਸਾਡੇ ਸਾਰੇ ਹੀ ਗੜ੍ਹਸ਼ੰਕਰ ਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਤੋਂ ਕਲਸ਼ ਗੜ੍ਹਸ਼ੰਕਰ ਪਹੁੰਚਣ ਦੇ ਬਹੁਤ-ਬਹੁਤ ਪ੍ਰਣਾਮ ਕਰਦੇ ਹਾਂ ਕਲਸ਼ ਨੂੰ। ਤੇ ਇਹ ਯਾਤਰਾ ਅੱਜ ਭਗਵਾਨ ਵਾਲਮੀਕ ਮੰਦਿਰ ਤੋਂ ਸ਼ੁਰੂ ਹੋ ਕੇ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਗੜ੍ਹਸ਼ੰਕਰ ਤੱਕ ਜਾਵੇਗੀ ਤੇ ਕਲਸ਼ ਗਊਸ਼ਾਲਾ ਵਿੱਚ ਸਥਾਪਿਤ ਕੀਤਾ ਜਾਵੇਗਾ। ਤੇ ਉਸ ਤੋਂ ਬਾਅਦ ਜਿੰਨਾ ਵੀ ਕਲਸ਼ ਦੇ ਵਿੱਚ ਜਲ ਹੈ, ਪਵਿੱਤਰ ਜਲ, ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਮੰਦਰਾਂ ਨੂੰ ਤੇ ਇਲਾਕੇ ਦੇ ਵਿੱਚ ਜਿੰਨੇ ਵੀ ਪਿੰਡਾਂ ਦੇ ਵਿੱਚ ਮੰਦਿਰ ਪੈਂਦੇ ਨੇ, ਉਹਨਾਂ ਨੂੰ ਵਿਤਰਿਤ ਕੀਤਾ ਜਾਵੇਗਾ। ਤੇ ਇਸ ਵਾਰ ਅਸੀਂ ਸਾਰੀ ਯਾਤਰਾ ਸ਼ਹਿਰ ਵਾਸੀਆਂ ਦੇ ਇੱਥੇ ਪਹੁੰਚੇ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ। ਆਈ ਹੋਈ ਸਾਰੀ ਸੰਗਤ ਦਾ ਮੈਂ ਕੋਟੀ ਕੋਟੀ ਧੰਨਵਾਦ ਕਰਦਾ ਹਾਂ। ਇਹ ਚਾਵਲ ਜੋ ਕਿ ਅਯੋਧਿਆ ਜੀ ਤੋਂ ਆਏ ਨੇ, ਸਾਡੇ ਗੜ੍ਹਸ਼ੰਕਰ ਦਾ ਬਹੁਤ ਹੀ ਵੱਡਾ ਸੁਭਾਗਿਆ ਹੈ। ਤੇ ਅਸੀਂ ਇੱਥੋਂ ਗਊਸ਼ਾਲਾ ਤੱਕ ਜਾਣਾ ਆ, ਗਊਸ਼ਾਲਾ ਤੋਂ ਗੜ੍ਹਸ਼ੰਕਰ ਦੇ ਤੇਈ ਧਾਰਮਿਕ ਜੋ ਮੰਦਿਰ ਹੈ ਉਹਨਾਂ ਤੱਕ ਇਹ ਚਾਵਲ ਪਹੁੰਚਣਗੇ ਤੇ ਅਲੱਗ-ਅਲੱਗ ਦੋ ਸੌ ਇਕੱਤੀ ਪਿੰਡਾਂ ਦੇ ਵਿੱਚ ਵੀ ਪਹੁੰਚਣਗੇ। ਉਸ ਤੋਂ ਬਾਅਦ ਚੋਂ ਧਾਰਮਿਕ ਸੰਸਥਾਵਾਂ ਦੇ ਦੁਆਰਾ ਇਕੱਲੇ ਇਕੱਲੇ ਘਰ ਘਰ ਤੱਕ ਪਹੁੰਚਾਏ ਜਾਣਗੇ। ਇਹ ਇੱਕ ਸੱਦਾ ਪੱਤਰ ਆ ਜੋ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਰਾਮਚੰਦਰ ਜੀ ਦਾ ਭਵਯ ਮੰਦਿਰ ਬਣਨੇ ਜਾ ਰਿਹਾ। ਘਰ ਘਰ ਸੱਦਾ ਪੱਤਰ ਆ, ਸਾਰਿਆਂ ਨੇ ਆਪਣੇ ਘਰ ਦੇ ਵਿੱਚ ਇਸ ਮੌਕੇ ਦੇ ਉੱਤੇ ਦੇਸੀ ਘੇ ਦੀ ਜੋਤ ਜਗਾ ਕੇ ਸ਼੍ਰੀ ਰਾਮਚੰਦਰ ਜੀ ਦੇ ਜੈਕਾਰੇ ਲਗਾਣੇ ਨੇ। ਜੈ ਸ਼੍ਰੀ ਰਾਮ।